ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ 13 ਤੋਂ ਲੈ ਕੇ 20 ਫਰਵਰੀ ਦੇ ਮੌਸਮ ਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ? ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 18 ਤੋਂ ਲੈ ਕੇ 20 ਫਰਵਰੀ ਦੇ ਲੱਗਣ ਦੀ ਸੰਭਾਵਨਾ ਹੈ, ਤਾਂ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ? ਦਿੱਲੀ ਦੇ ਮੌਸਮ, ਪੱਛਮੀ ਯੂਪੀ ਜਾਂ ਚੰਡੀਗੜ੍ਹ ਦੇ, ਇਹਨਾਂ ਖੇਤਰਾਂ ਦੀ ਵੀ ਗੱਲ ਕਰਾਂਗੇ। ਇੱਥੋਂ ਵੀ ਕੁਛ ਕੁ ਵੀਰ ਆਪਣੀ ਵੀਡੀਓ ਨੂੰ ਵੇਖ ਰਹੇ ਨੇ, ਠੀਕ ਹੈ। ਤਾਂ ਇਸ ਕਰਕੇ ਆਪਾਂ ਇੱਥੋਂ ਵੀ ਇਲਾਕਿਆਂ ਦੇ ਜਿਹੜੇ ਦਿੱਲੀ ਦੇ ਕੁਛ ਕੁ ਆਪਾਂ ਇਲਾਕਿਆਂ ਦੀ ਗੱਲ ਕਰਾਂਗੇ, ਉਸ ਪਰ ਪੱਛਮੀ ਯੂਪੀ ਜਾਂ ਚੰਡੀਗੜ੍ਹ ਦੇ ਖੇਤਰਾਂ ਦੇ ਮੌਸਮ ਵਿੱਚ ਕੀ ਜਿਹੜੇ ਤਬਦੀਲੀ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ 18 ਤੋਂ ਲੈ ਕੇ 20 ਫਰਵਰੀ ਦੇ ਦਰਮਿਆਨ, ਤਾਂ ਕਿੰਨਾ ਕੁ ਸਿਸਟਮ ਤਗੜਾ ਹੋ ਸਕਦਾ ਜਾਂ ਘੱਟ ਹੋ ਸਕਦਾ। ਤਾਂ ਜੋ ਵੀ ਸੈਟਲਾਈਟ ਤਸਵੀਰਾਂ ਨੇ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 13 ਤੋਂ ਲੈ ਕੇ 17 ਫਰਵਰੀ ਨੂੰ ਜ਼ਿਆਦਾਤਰ ਲੱਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ 13 ਤੋਂ ਲੈ ਕੇ 17 ਫਰਵਰੀ ਨੂੰ ਟੁੱਟਵੀਂ ਯਾਨੀ ਕਿ ਟੁੱਟੀ ਭੱਜੀ ਜਿਹੜੀ ਬੱਦਲਵਾਈ ਹੋਵੇਗੀ, ਜਿਹੜੀ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਚੰਡੀਗੜ੍ਹ ਦੇ ਖੇਤਰ ਦੇ, ਇਹਨਾਂ ਦੇ ਉੱਪਰੋਂ ਦੀ ਜਿਹੜੀ ਗੁਜ਼ਰਦੀ ਰਹਿਣੀ, ਯਾਨੀ ਕਿ ਹਲਕੇ ਜਿਹੇ ਸਿਸਟਮ ਨੇ, ਠੀਕ ਹੈ। ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਦਿੱਲੀ, ਪੱਛਮੀ ਯੂਪੀ, ਚੰਡੀਗੜ੍ਹ ਦੇ ਕੁਝ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਕਿਤੇ ਕਿਤੇ ਜਿਹੜੀ ਹੋ ਸਕਦਾ ਕਿ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਲੱਗਾ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੀਂਹ ਦੇ ਹਾਲਾਤ ਜਿਹੜੇ ਇਹਨਾਂ ਦਿਨਾਂ ਵਿੱਚ ਬਣਦੇ ਦਿਖਾਈ ਨਹੀਂ ਦੇ ਰਹੇ। 16 ਦੇ ਆਸ-ਪਾਸ ਕਿਹੜਾ ਸਿਸਟਮ ਆ ਰਿਹਾ ਜੋ ਕਿ ਪਹਾੜਾਂ ਦੇ ਉੱਪਰ ਬਰਫ਼ਬਾਰੀ ਦੇ ਸਕਦਾ, ਜਾਂ ਥੱਲੜੇ ਹਿੱਸਿਆਂ ਵਿੱਚ ਜਿਹੜੇ ਆਪਣੇ ਹਿਮਾਚਲ ਦੇ ਹੋ ਗਏ ਜਾਂ ਜੰਮੂ ਕਸ਼ਮੀਰ ਦੇ ਹੋ ਗਏ ਜਾਂ ਉੱਤਰਾਖੰਡ ਦੇ ਹੋ ਗਏ, ਇੱਥੇ ਕਿਤੇ ਕਿਤੇ ਹੋ ਸਕਦਾ ਹਲਕੇ ਜਾਂ ਕਿਤੇ ਕਿਤੇ ਇੱਕ ਦੋ ਖੇਤਰਾਂ ਦੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। 16 ਤੇ 17 ਫਰਵਰੀ ਨੂੰ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਜਾਂ ਯੂਪੀ ਐਮਪੀ ਦੇ ਸਾਰੇ ਖੇਤਰਾਂ ਦੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਜੋ ਕਿ 18 ਤੋਂ ਲੈ ਕੇ 20 ਫਰਵਰੀ ਦੇ ਲੱਗਣ ਦੀ ਸੰਭਾਵਨਾ। ਤੇ ਫਿਲਹਾਲ ਜਿਹੜਾ ਸਿਸਟਮ ਠੀਕ ਠਾਕ ਸਿਸਟਮ ਹੈ, ਨਾ ਜਰਾ ਘੱਟ ਤੇ ਨਾ ਜਰਾ ਤਗੜਾ, ਯਾਨੀ ਕਿ ਠੀਕ ਠਾਕ ਹਲਕੇ ਦਰਮਿਆਨੇ ਲੈਵਲ ਦਾ ਸਿਸਟਮ ਹੈ। ਤਾਂ ਪੰਜਾਬ ਦੇ ਕੁਝ ਕੁ ਇਲਾਕੇ ਹੋ ਸਕਦੇ ਨੇ, ਪੰਜਾਬ ਦੇ ਘੱਟੋ ਘੱਟ 30 ਤੋਂ 35 ਜਾਂ 35 ਤੋਂ 40% ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਦਿੱਲੀ ਦੇ ਕੁਝ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਕੁਝ ਖੇਤਰਾਂ ਵਿੱਚ ਤਾਂ ਜਿਹੜੇ ਪਹਾੜਾਂ ਤੇ ਵਧੀਆ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ, ਸਨੋਫਾਲ ਵਧੀਆ ਜਿਹੜੀ ਵੇਖਣ ਨੂੰ ਮਿਲ ਸਕਦੀ ਥੱਲੜੇ ਜਿਹੜੇ ਇਲਾਕੇ ਨੇ, ਤੇ ਇੱਥੇ ਕਿਤੇ ਕਿਤੇ ਹਲਕੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਪਹਾੜਾਂ ਦੇ ਜੋ ਵੀ ਖੇਤਰ ਹੈਗੇ, ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ। ਪਰ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਦਿੱਲੀ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਖੇਤਰ, ਇੱਥੇ ਠੀਕ ਠਾਕ ਯਾਨੀ ਕਿ ਜਿਹੜਾ ਸਿਸਟਮ ਠੀਕ ਠਾਕ ਸਿਸਟਮ ਹੈ, 18 ਤੋਂ ਲੈ ਕੇ 20 ਫਰਵਰੀ ਦੇ ਲੱਗਣ ਦੀ ਸੰਭਾਵਨਾ ਹੈ। ਤੇ ਇਹਨਾਂ ਦਿਨਾਂ ਵਿੱਚ ਇੱਕ ਦਿਨ ਜਿਹੜਾ ਸਿਸਟਮ ਲੱਗ ਸਕਦਾ, ਹੋ ਸਕਦਾ 18 ਨੂੰ ਜਾਂ 19 ਨੂੰ ਜਾਂ 20 ਨੂੰ, ਤਾਂ ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਲੱਗਣ ਦੀ ਸੰਭਾਵਨਾ। ਤੇ ਇਸ ਕਰਕੇ ਜਿਹੜੀਆਂ ਹਵਾਵਾਂ ਦੀ ਗੱਲ ਕਰੀਏ ਤਾਂ ਫਿਲਹਾਲ ਜਿਹੜੀਆਂ 13 ਤੋਂ ਲੈ ਕੇ 17 ਫਰਵਰੀ ਦੇ ਦਰਮਿਆਨ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ, ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਵਗਦੇ ਰਹਿਣਗੇ। ਤੇ ਉਸ ਤੋਂ ਬਾਅਦ 18 ਨੂੰ ਹੋ ਸਕਦਾ ਹੈ ਜਾਂ 19 ਨੂੰ ਹੋ ਸਕਦਾ ਹੈ, ਜਿਹੜੀ ਪੂਰਬੀ ਦਿਸ਼ਾ ਯਾਨੀ ਕਿ ਪੂਰਬ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਜਿਹੜੀ ਪੂਰਾ ਚੱਲ ਸਕਦਾ ਹੈ, ਤੇ ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਜੋ ਸਕਰੀਨ ਤੇ ਮਾਡਲ ਵੇਖ ਸਕਦੇ ਹੋ, ਫਿਲਹਾਲ ਜਿਹੜਾ 18 ਤੋਂ ਲੈ ਕੇ 20 ਫਰਵਰੀ ਨੂੰ ਜਿਹੜਾ ਸਿਸਟਮ ਲੱਗਣਾ ਉਸ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ। ਤਾਂ ਪੰਜਾਬ ਦੇ ਕੁਝ ਇਲਾਕੇ ਮਾਝਾ ਦੁਆਬਾ ਦੇ ਹੋ ਗਏ ਜਾਂ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਪੂਰਬੀ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਕੁਝ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ, ਤਾਂ ਉਸ ਵਾਰ ਕੁਝ ਦਿੱਲੀ ਦੇ ਖੇਤਰ ਹੋ ਗਏ ਜਾਂ ਦੱਖਣ ਪੱਛਮੀ ਜੋ ਆਪਣਾ ਹਰਿਆਣਾ ਦੇ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰ ਹੋ ਗਏ, ਤਾਂ ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਯਾਨੀ ਕਿਤੇ ਕਿਤੇ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਕਿਉਂਕਿ ਹੁਣ ਦੀਆਂ ਸੈਟਲਾਈਟ ਤਸਵੀਰਾਂ ਨੇ ਸਿਸਟਮ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲੇਗਾ ਤੇ ਲਗਾਤਾਰ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਸਿਸਟਮ ਵਿੱਚ ਹੋ ਸਕਦਾ ਸਿਸਟਮ ਵੱਧ ਵੀ ਸਕਦਾ ਤੇ ਸਿਸਟਮ ਘੱਟ ਵੀ ਸਕਦਾ, ਜਿਵੇਂ ਕਿ 16 17 ਨੂੰ ਪਹਿਲਾਂ ਸਿਸਟਮ ਵਿਖਾਈ ਦੇ ਰਿਹਾ ਸੀ, 16 17 ਨੂੰ ਸਿਸਟਮ ਜਿਹੜਾ ਲੱਗ ਸਕਦਾ। ਫਿਲਹਾਲ ਹੁਣ ਦੀਆਂ ਸੈਟਲਾਈਟ 16 17 ਵਾਲੇ ਜਿਹੜਾ ਸਿਸਟਮ ਨਾ ਮਾਤਰ ਵਿਖਾਈ ਦੇ ਰਹੇ, ਜਾਣੀ ਕੁਝ ਖੇਤਰਾਂ ਵਿੱਚ ਹੋ ਸਕਦਾ 16 ਜਾਂ 17 ਫਰਵਰੀ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਜਾਂ ਦਿੱਲੀ ਜਾਂ ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਜੇਕਰ 16 17 ਵਾਲੇ ਸਿਸਟਮ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲਦਾ, ਉਸ ਤੋਂ 18 ਤੋਂ ਲੈ ਕੇ 20 ਵਾਲੇ ਸਿਸਟਮ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲਦਾ ਹੈ, ਤਾਂ ਤੁਹਾਡੇ ਤੱਕ ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਉਸ ਤੋਂ ਬਾਅਦ ਤਾਪਮਾਨ ਦੀ ਗੱਲ ਕਰੀਏ, ਜਿਹੜੇ ਰਾਤ ਦੇ ਟੈਂਪਰੇਚਰ ਹੋਣਗੇ 9 10 ਤੋਂ ਲੈ ਕੇ ਕੁਝ ਇਲਾਕੇ 12 13 ਜਾਂ ਕੁਝ ਇਲਾਕੇ 13 14 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਦਿਨ ਦੇ ਟੈਂਪਰੇਚਰ ਹੋਣਗੇ 20 21 ਤੋਂ ਲੈ ਕੇ ਕੁਝ ਇਲਾਕੇ 22 23, ਕੁਝ ਇਲਾਕੇ 23 24 ਜਾਂ 25 26 ਡਿਗਰੀ ਤੱਕ ਦਰਜ ਕੀਤੇ ਜਾਣ ਦੀ ਜਿਹੜੀ ਸੰਭਾਵਨਾ ਨਜ਼ਰ ਆ ਰਹੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 13 ਤੋਂ ਲੈ ਕੇ 20 ਫਰਵਰੀ ਦੇ ਦਰਮਿਆਨ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਕਿਹੜਾ ਸਿਸਟਮ ਹੈ 16 17 ਨੂੰ ਆਵੇਗਾ, ਉਸ ਤੋਂ ਬਾਅਦ ਇੱਕ ਆਵੇਗਾ 18 ਤੋਂ ਲੈ ਕੇ 20 ਵਾਲਾ ਸਿਸਟਮ। ਤੇ 18 ਤੋਂ ਲੈ ਕੇ 20 ਵਾਲਾ ਸਿਸਟਮ, ਇਸ ਵਿੱਚ ਥੋੜ੍ਹਾ ਜਿਹਾ ਆਪਾਂ ਗੱਲ ਕਰੀ ਜਿਹੜਾ ਹਲਕੇ ਦਰਮਿਆਨੇ ਲੈਵਲ ਦਾ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ, ਯਾਨੀ ਕਿ ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ ਹੈ। ਤਾਂ ਹੁੰਦੇ ਜੋ ਵੀ ਸੈਟਲਾਈਟ ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਘੱਟੋ ਘੱਟ ਪੰਜਾਬ ਦੇ 20 ਤੋਂ 25 ਜਾਂ 30 ਤੋਂ 35% ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਵੀ ਖੇਤਰਾਂ ਵਿੱਚ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਜੇ ਚੰਡੀਗੜ੍ਹ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਖੇਤਰ, ਤੇ ਇੱਥੇ ਜਿਹੜੇ ਗੱਲ ਕਰੀਏ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ, ਕੁਝ ਇਲਾਕੇ ਹਲਕੇ ਕਿਤੇ ਕਿਤੇ ਦਰਮਿਆਨੇ, ਕਿਤੇ ਕਿਤੇ ਤੇਜ਼ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੁੰਦੀ ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਤਾਂ 16 ਤੋਂ ਲੈ ਕੇ 17 ਵਾਲਾ ਸਿਸਟਮ, ਉਸ 18 ਤੋਂ ਲੈ ਕੇ 20 ਵਾਲੇ ਸਿਸਟਮ ਵਿੱਚ ਜੇਕਰ ਕੋਈ ਬਦਲਾਅ ਵੇਖਣ ਨੂੰ ਮਿਲਦਾ, ਲਗਾਤਾਰ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਂਦੇ ਜਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।